ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਅੱਜ ਹੈ ਸੰਡੇ ਤੇ ਮੈਂ ਪਹਿਲਾਂ ਲੱਗਿਆ ਸੀ ਕੇਸੀ ਨਹਾਉਣ, ਵਾਲ ਧੋਣ, ਤੇ ਹੁਣ ਨਹਾ ਧੋ ਕੇ ਆਪਾਂ ਨੇ ਦੁਕਾਨ ਕਰ ਲਈ ਓਪਨ ਤੇ ਅਗਰਬੱਤੀ ਕਰਤੀ, ਤੇ ਹੁਣ ਆਪਾਂ ਦੁਕਾਨ 'ਚ ਲਾਵਾਂਗੇ ਡਿਊਟੀ। ਤੇ ਪਹਿਲਾਂ ਤਾਂ ਆਪਾਂ ਨੇ ਕੱਪੜਾ ਲੀੜਾ ਸਾਹਮਣੇ ਜਿਹੜੇ ਆਪਾਂ ਕੱਲ੍ਹ ਲੈ ਕੇ ਆਏ ਆ ਆ ਪਏ ਨੇ ਇੱਥੇ ਉਵੇਂ ਹੀ। ਅਸੀਂ ਕੱਲ੍ਹ ਸੂਟ ਬਹੁਤ ਥੋੜ੍ਹੇ ਲੈ ਕੇ ਆਏਂਗੇ ਕਿਉਂਕਿ ਥੋੜ੍ਹਾ ਜਿਹਾ ਹਾਲਾਤ ਖਰਾਬ ਕਰਕੇ ਸਾਨੂੰ ਉੱਥੇ ਸੂਟ ਪਸੰਦ ਨਹੀਂ ਆਏ ਵਧੀਆ। ਫਿਰ ਜਿੰਨੇ ਕੁ ਸਾਨੂੰ ਸੂਟ ਪਸੰਦ ਆਏ ਉਨੇ ਕੁ ਅਸੀਂ ਲਏ ਬਸ ਥੋੜ੍ਹੇ ਜਿਹੇ, ਤੇ ਬਾਕੀ ਹੁਣ ਕਦੇ ਫੇਰ ਗੇੜਾ ਲਾਵਾਂਗੇ ਜਦੋਂ ਕੋਈ ਟਿਕ ਟਕਿਆ ਹੋ ਗਿਆ, ਫਿਰ ਦੁਬਾਰੇ ਜਾ ਕੇ ਕੱਪੜੇ ਲੈ ਕੇ ਆਵਾਂਗੇ ਵਧੀਆ। ਹੁਣ ਤਾਂ ਸਾਰੀ ਦਸ ਪੰਦਰਾਂ ਕੁ ਸੂਟ ਲੈ ਕੇ ਆਵਾਂਗੇ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਲਓ ਜੀ, ਆਪਾਂ ਤੇਲ ਤੂਲ ਲਾ ਕੇ ਕੇਸਾਂ ਨੂੰ ਸੁੱਕ ਗਏ ਤੇ ਵਾਹ ਲਏ ਤੇ ਹੁਣ ਹੋ ਗਏ ਰੈਡੀ। ਤੇ ਹੁਣ ਆਪਾਂ ਰੋਟੀ ਰੋਟੀ ਖਾਂਦੇ ਹਾਂ, ਫਿਰ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਰੋਟੀ ਟੁੱਕ ਖਾ ਲਿਆ ਤੇ ਖਾ ਕੇ ਹੁਣ ਆਪਾਂ ਕਰ ਦਿਆਂਗੇ ਕਮੈਂਟ ਵਾਲਿਆਂ ਦੇ ਨਾਮ ਨਾਲ। ਕੱਲ੍ਹ ਆਪਾਂ ਨੂੰ ਇੱਕੋ ਹੀ ਕਮੈਂਟ ਆਇਆ ਸਿਰਫ, ਤੇ ਉਹ ਕਮੈਂਟ ਹੈਗਾ ਜੀ ਭੈਣ ਬਲਜੀਤ ਕੌਰ ਦਾ। ਉਹਨਾਂ ਨੇ ਕਮੈਂਟ ਕਰਿਆ ਤੇ ਹੋਰ ਕੋਈ ਵੀ ਕਮੈਂਟ ਨਹੀਂ ਆਇਆ, ਤਾਂ ਕਰਕੇ ਆਪਾਂ ਹੁਣ ਅੱਜ ਹੋਰ ਦੇ ਨਾਮ ਨਹੀਂ ਬੋਲ ਸਕਦੇ। ਵੈਸੇ ਕਾਫੀ ਨੇ ਭੈਣ ਭਰਾ ਜੋ ਪੱਕੇ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਤੇ ਬਹੁਤ ਵਧੀਆ ਲੱਗਦਾ। ਚੱਲ ਅੱਜ ਕਈ ਵਾਰੀ ਕੋਈ ਬਿਜੀ ਹੁੰਦਾ ਬੰਦਾ ਹਨਾ, ਤੇ ਤਾਂ ਕਰਕੇ ਨਹੀਂ ਕਰ ਪਾਏ। ਤੇ ਧੰਨਵਾਦ ਭੈਣ ਬਲਜੀਤ ਕੌਰ, ਤੁਸੀਂ ਫੇਰ ਵੀ ਆਪਦੇ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਮੇਰੇ ਲਈ ਤੇ ਕਮੈਂਟ ਕੀਤਾ, ਮੇਰਾ ਬਲੌਗ ਦੇਖਿਆ, ਬਹੁਤ ਬਹੁਤ ਧੰਨਵਾਦ। ਤੇ ਬਾਕੀ ਹੁਣ ਦਿਨੇ ਦੇਖਦੇ ਹਾਂ ਜੀ ਕੀ ਕਰਨਾ, ਕਿੱਧਰ ਨੂੰ ਜਾਣਾ, ਕਰਦੇ ਹਾਂ ਗੱਲਬਾਤ ਜੋ ਵੀ ਹੋਊਗੀ। ਤੇ ਲਓ ਜੀ, ਆਪਾਂ ਹੁਣ ਬੈਠਾਂਗੇ ਘਰ ਹੀ ਅੱਜ, ਅਜੇ ਤੱਕ ਗਏ ਕਿਧਰੇ ਹੈ ਨਹੀਂ ਕਿਉਂਕਿ ਦੁਕਾਨ ਤੇ ਹੋਰ ਕੋਈ ਹੈ ਨਹੀਂਗਾ ਤੇ ਕਈ ਕਸਟਮਰ ਜੇ ਆ ਗਏ, ਤਾਂ ਕਰਕੇ ਬਲੌਗ ਬਣਾਉਣ ਦਾ ਵੀ ਅੱਜ ਟਾਈਮ ਨਹੀਂ ਲੱਗਿਆ ਕਾਫੀ। ਤੇ ਹੁਣ ਵੱਜ ਗਏ ਨੇ ਦੋ, ਤੇ ਹੁਣ ਸੋਚਿਆ ਚਲੋ ਆਪਾਂ ਦੋ ਚਾਰ ਹੁਣ ਗੱਲਾਂ ਬਾਤਾਂ ਕਰਦੇ ਹਾਂ। ਤੇ ਰਾਤ ਖਬਰ ਆਈ ਤੀ ਜੀ ਵੀ ਜੰਗ ਬੰਦ ਹੋ ਗਈ ਹੈ ਨਾ, ਤੇ ਬਹੁਤ ਵਧੀਆ ਲੱਗਿਆ ਸੁਣ ਕੇ ਤੇ ਖੁਸ਼ੀ ਹੋਈ ਹੈ ਨਾ। ਚਲੋ ਵੀ ਆਪਣਾ ਨੁਕਸਾਨ ਤੀ ਜਿਹੜਾ ਨਹੀਂ ਹੋਊ ਦੇਸ਼ ਦਾ ਹੈ ਨਾ। ਤੇ ਪਰ ਰਾਤ ਨੂੰ ਫੇਰ ਹਨੇਰੇ ਜਿਹੇ ਫੇਰ ਪਤਾ ਲੱਗਿਆ ਕਿ ਨੌ ਦਸ ਵਜੇ ਖਬਰਾਂ ਆ ਗਈਆਂ ਵੀ ਦੁਬਾਰਾ ਜੰਗ ਫੇਰ ਸ਼ਾਇਦ ਸ਼ੁਰੂ ਹੋ ਸਕਦੀ ਹੈ ਨਾ। ਤੇ ਦੇਖੋ ਜੀ, ਆਪਾਂ ਬੇਨਤੀ ਕਰਦੇ ਹਾਂ ਨਾ ਵਾਹਿਗੁਰੂ ਅੱਗੇ ਵੀ, ਸੱਚੇ ਪਾਤਸ਼ਾਹ ਵੀ ਜੰਗ ਨੂੰ ਇੱਦਾਂ ਹੀ ਟਾਲ ਦੇ ਹੈ ਨਾ, ਨਾ ਹੋਵੇ ਜੰਗ ਤਾਂ ਵਧੀਆ ਗੱਲ ਹੈ, ਕਿਉਂਕਿ ਉੱਧਰ ਵੀ ਆਪਦੀ ਨੇ ਹੈ ਨਾ, ਇੱਧਰ ਵੀ ਆਪਦੀ ਨੇ, ਨੁਕਸਾਨ ਹੈ ਚਾਰੇ ਪਾਸੇ ਹੈ ਨਾ। ਤੇ ਬਾਕੀ ਚਲੋ ਮਰਜ਼ੀ ਤਾਂ ਉਸ ਮਾਲਕ ਦੀ ਹੈ ਨਾ, ਜਿੰਨਾ ਵੀ ਉਹਨੇ ਜੋ ਕਰਨਾ ਉਹੀ ਹੋਣਾ, ਪਰ ਆਪਣੀ ਬੇਨਤੀ ਹੈ ਵੀ ਜੰਗ ਨਾ ਹੋਵੇ ਤਾਂ ਚੰਗੀ ਗੱਲ ਹੈ। ਹਜੇ ਵੀ ਜੰਗ ਦੇ ਅਸਾਰ ਜਿਹੜੇ ਬਣਦੇ ਨੇ ਇੱਥੇ ਟਲ ਜਾਣ।
ਤੇ ਸਭ ਸੁੱਖੀ ਸਾਂਦੀ ਵਸਣ ਹਨਾ, ਤੇ ਇਹੀ ਅਮਨ ਸ਼ਾਂਤੀ ਵਰਗੀ ਕਿਤੇ ਵੀ ਰੀਸ ਨਹੀਂ ਹੈਗੀ ਹਨਾ। ਜਦੋਂ ਚਾਰੇ ਚਾਰ ਚੁਫੇਰੇ ਸ਼ਾਂਤੀ ਹੋਵੇ, ਖੁਸ਼ੀ ਦਾ ਮਾਹੌਲ ਹੋਵੇ, ਉਹ ਵਧੀਆ ਹੁੰਦਾ। ਅਤੇ ਜਦ ਜੰਗ ਲੱਗਦੀ ਹੈ ਤਾਂ ਚਾਰ ਚੁਫੇਰੇ ਮਾਤਮ ਛਾਉਂਦਾ ਹੈ ਨਾ, ਅਤੇ ਲਾਸ਼ਾਂ ਹੀ ਲਾਸ਼ਾਂ ਦਿਖਦੀਆਂ ਨੇ, ਤਾਂ ਬਹੁਤ ਝੱਲਣੀਆਂ ਇਹ ਗੱਲਾਂ ਔਖੀਆਂ ਹੋ ਜਾਂਦੀਆਂ ਨੇ। ਅਤੇ ਇਹੀ ਬੇਨਤੀ ਹੈ ਜੀ ਸੱਚੇ ਪਾਤਸ਼ਾਹ ਅੱਗੇ ਵੀ ਹੇ ਵਾਹਿਗੁਰੂ, ਜੰਗ ਨੂੰ ਇੱਥੇ ਹੀ ਰੋਕ ਅਤੇ ਚਾਰ ਚੁਫੇਰੇ ਪਿਆਰ ਹੋਵੇ ਹੈ ਨਾ, ਆਪਸ ਵਿੱਚ ਹੀ ਉੱਧਰੋਂ ਉੱਧਰੀ ਦੇਸ਼ਾਂ ਦੇ ਵਿੱਚ ਪਿਆਰ ਫੈਲੇ ਅਤੇ ਆਪਾਂ ਨਨਕਾਣਾ ਸਾਹਿਬ ਜਾਈਏ ਹੈ ਨਾ, ਅਤੇ ਕਰਤਾਰਪੁਰ ਸਾਹਿਬ ਜਾਈਏ, ਦਰਸ਼ਨ ਕਰੀਏ ਆਪਣੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਹੜੀ। ਅਤੇ ਇਹੀ ਬੇਨਤੀ ਹੈ ਨਾ। ਅਤੇ ਬਾਕੀ ਚਲੋ ਉਸ ਮਾਲਕ ਦੀ ਮਰਜ਼ੀ, ਜੋ ਉਹਨੂੰ ਭਾਉਂਦਾ ਹੋਣਾ ਤਾਂ ਉਹੀ ਹੈ ਹੈ ਨਾ। ਅਤੇ ਪਰ ਜੋ ਵੀ ਹੁੰਦਾ ਇਹ ਜੰਗਾਂ ਦਾ, ਇਹ ਬਹੁਤ ਸੁਣ ਕੇ ਡਰ ਲੱਗਦਾ, ਗਲਤ ਹੁੰਦਾ ਅਤੇ ਬਾਕੀ ਚਲੋ ਆਪਾਂ ਹੁਣ ਜ਼ਿਆਦਾ ਤਾਂ ਆਪਾਂ ਕੀ ਕਹਿ ਸਕਦੇ ਹਾਂ ਨਾ, ਕਿਉਂਕਿ ਆਪਾਂ ਤਾਂ ਘਰੇ ਬੈਠੇ ਹਾਂ, ਜੋ ਵੀ ਚੈਨਲਾਂ ਰਾਹੀਂ ਗੱਲ ਸੁਣਦੇ ਹਾਂ। ਅਤੇ ਇੱਕ ਬੇਨਤੀ ਹੈ ਜੀ ਨਿਊਜ਼ ਚੈਨਲ ਵਾਲਿਆਂ ਨੂੰ, ਜਿਹੜੇ ਵੀ ਹਰ ਇੱਕ YouTube ਦਾ ਚੈਨਲ ਹੈ ਨਾ ਨਿਊਜ਼ ਵਾਲਾ ਬਣਾਈ ਬੈਠਾ, ਚਲੋ ਮੇਰਾ ਵੀ ਬਣਿਆ ਆਪਣਾ ਪਰ ਬਲੌਗ ਵਾਲਾ ਹੈਗਾ, ਪਰ ਉਹ ਝੂਠੀਆਂ ਖਬਰਾਂ ਜੋ ਫੈਲਾ ਰਹੇ ਨੇ ਉਹ ਨਾ ਫੈਲਾਉਣ, ਇਹ ਬਹੁਤ ਗਲਤ ਗੱਲ ਹੈ। ਕੱਲ੍ਹ YouTube ਦੇ ਉੱਤੇ ਅਸੀਂ ਦੇਖਿਆ ਵੀ ਬਰਨਾਲੇ ਹੈ ਨਾ ਵੀ ਬਹੁਤ ਅੱਗ ਲੱਗੀ ਹੈ, ਇੱਦਾਂ ਹੋ ਗਿਆ, ਧਮਾਕਾ ਹੋਇਆ ਬਹੁਤ ਵੱਡਾ, ਪਰ ਉਹ ਐਡੀ ਵੱਡੀ ਗੱਲ ਹੈ ਨਹੀਂ ਤੀ ਜਿੱਡੀ ਨਿਊਜ਼ ਚੈਨਲਾਂ ਨੇ ਬਣਾ ਕੇ ਦਿਖਾਈ ਹੈਗੀ। ਅਤੇ ਬੇਨਤੀ ਹੈ ਜੀ ਹੈ ਨਾ ਵੀ ਕਿਉਂ ਕਿਸੇ ਨੂੰ ਹੈ ਨਾ ਡਰਾਉਂਦੇ ਹੋ, ਕਿਉਂ ਇਹ ਗੱਲਾਂ ਨਾਲ ਭੜਕਾਉਂਦੇ ਹੋ ਲੋਕਾਂ ਨੂੰ। ਅਤੇ ਸਾਰੇ ਆਪਣੀ ਭੈਣ ਭਰਾ ਨੇ ਹੈ ਨਾ, ਵੀ ਕੋਈ ਫਾਇਦਾ ਨਹੀਂ ਹੁੰਦਾ ਇਹ ਗੱਲਾਂ ਦਾ। ਅਤੇ ਜਿੰਨੀ ਕੁ ਖਬਰ ਹੈਗੀ ਉਨੀ ਕੁ ਦਿਓ, ਇਹ ਤੁਹਾਡਾ ਫਰਜ਼ ਬਣਦਾ ਉਹ ਦੱਸੋ, ਪਰ ਉਹਨੂੰ ਵਧਾ ਚੜ੍ਹਾ ਕੇ ਨਾ ਦੱਸੋ, ਬੇਨਤੀ ਹੈ ਇਹ। ਚਲੋ ਜੀ, ਆਪਣੀ ਇੰਨੀ ਕੁ ਗੱਲਬਾਤ ਤੀ, ਜ਼ਿਆਦਾ ਲੰਬੀ ਆਪਾਂ ਗੱਲ ਨਹੀਂ ਲਿਜਾਂਦੇ, ਕਿਉਂਕਿ ਆਪਣੇ ਤੋਂ ਸਿਆਣੀ ਦੁਨੀਆ ਹੋਰ ਬਹੁਤ ਬੈਠੀ, ਆਪਾਂ ਤਾਂ ਕਿਹਦੇ ਵਿਚਾਰੇ ਹਾਂ। ਚਲੋ ਜਿੰਨੀ ਕੁ ਰੱਬ ਨੇ ਦਿਮਾਗ ਬਖਸ਼ੇ ਉਹੇ ਜਿਹੇ ਹਿਸਾਬ 'ਤੇ ਆਪਣੀ ਗੱਲਬਾਤ ਕਰ ਲਈ। ਅਤੇ ਜੇ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੇਰੀ ਗੱਲਬਾਤ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਅਤੇ ਚਲੋ ਠੀਕ ਹੈ ਜੀ, ਇਹ ਤੋਂ ਬਾਅਦ ਫਿਰ ਮਿਲਦੇ ਹਾਂ ਦੁਬਾਰਾ। ਅਤੇ ਲਓ ਜੀ, ਹੁਣੇ ਹੁਣੇ ਆਪਾਂ ਨੂੰ ਇੱਕ ਕਮੈਂਟ ਆਇਆ ਹੈਗਾ ਗਰੇਵਾਲ ਪੰਜਾਬੀ ਟਰੈਵਲ ਵਾਲਿਆਂ ਦਾ, ਬਹੁਤ ਸੋਹਣਾ ਕਮੈਂਟ ਹੈ। ਧੰਨਵਾਦ ਵੀਰੇ, ਤੁਸੀਂ ਕਮੈਂਟ ਕੀਤਾ ਅਤੇ ਸਾਡੀ ਕੜ੍ਹੀ ਪਸੰਦ ਕਰੀ, ਬਹੁਤ ਬਹੁਤ ਧੰਨਵਾਦ। ਅੱਗੇ ਵੀ ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਅੱਜ ਫੇਰ ਕੀਤਾ, ਬਹੁਤ ਵਧੀਆ ਲੱਗਿਆ। ਲਓ ਜੀ, ਹੁਣ ਚਾਹ ਪੀਣ ਨੂੰ ਆ ਗਏ ਵਿਹੜੇ ਦੇ ਵਿੱਚ, ਅਤੇ ਦੇਖੋ ਜੀ ਧੁੱਪ ਬਹੁਤ ਹੈ ਅਤੇ ਅੱਜ ਗਰਮੀ ਵੀ ਬਹੁਤ ਹੈਗੀ। ਥੋੜ੍ਹੇ ਥੋੜ੍ਹੇ ਜਿਹੇ ਬੱਦਲ ਹੋ ਰਹੇ ਨੇ ਹੁਣ, ਅਤੇ ਧੁੱਪ ਬਹੁਤ ਕੈੜੀ ਹੈ ਅਤੇ ਇੱਥੇ ਬੈਠਿਆਂ ਨੂੰ ਵੀ ਬਹੁਤ ਸੇਕ ਮਾਰ ਰਿਹਾ। ਅੱਗੇ ਵਧੀਆ ਠੰਡੀ ਠੰਡੀ ਹਵਾ ਆਉਂਦੀ ਹੈ, ਪਰ ਅੱਜ ਨਹੀਂ ਆ ਰਹੀ।
ਲਓ ਜੀ, ਮੈਂ ਚੱਲਿਆ ਤੇ ਹੁਣ ਗੱਗੀ ਕੋਲੇ ਨੂੰ ਗੇੜਾ ਕੱਢਣ। ਹੁਣ ਉੱਥੇ ਦਸ ਵੀਹ ਮਿੰਟ ਗੱਲਾਂ ਮਾਰ ਕੇ ਫੇਰ ਆਵਾਂਗੇ। ਲਓ ਜੀ, ਮੈਂ ਅੱਧਾ ਘੰਟਾ ਗੱਗੀ ਲਵੇ ਲਾਇਆ ਆ। ਚਲੋ ਗੱਲਾਂ ਬਾਤਾਂ ਕਰੀਆਂ, ਟਾਈਮ ਪਾਸ ਜਿਹਾ ਹੋ ਗਿਆ ਤੇ ਹੁਣ ਆ ਗਿਆ ਮੈਂ ਘਰ। ਤੇ ਹੁਣ ਫੇਰ ਆਪਾਂ ਸ਼ਾਮ ਤੱਕ ਦੁਕਾਨ ਦੇ ਵਿੱਚ ਹੀ ਆ ਤੇ ਲਾਉਂਦੇ ਆ ਡਿਊਟੀ। ਲਓ ਜੀ, ਹੁਣ ਫੇਰ ਵਿੱਚ ਦੀ ਆ ਗਏ ਤੇ ਥੋੜ੍ਹੇ ਜਿਹੇ ਕਸਟਮਰ, ਤੇ ਉਹਨਾਂ ਨੂੰ ਆਪਾਂ ਨੇ ਕੱਪੜਾ ਲੀੜਾ ਦਿਖਾਇਆ ਤੇ ਦੋ ਤਿੰਨ ਸੂਟ ਲੈ ਗਏ। ਤੇ ਚਲੋ ਇੱਦਾਂ ਹੀ ਸਾਰੀ ਦਿਹਾੜੀ ਇਹਨਾਂ ਨੇ ਤਾਂ ਆਪਣਾ ਟਾਈਮ ਲੰਘੀ ਜਾਂਦਾ ਤੇ ਨਾਲੇ ਚਲੋ ਦੋ ਰੁਪਈਏ ਕਦੇ ਬਣ ਜਾਂਦੇ ਨੇ, ਹੈ ਨਾ। ਤੇ ਬਾਕੀ ਵੱਡੀ ਗੱਲ ਹੈਗੀ ਆਪਣਾ ਟਾਈਮ ਪਾਸ ਹੋਈ ਜਾਂਦਾ ਤੇ ਇਹਦੇ ਸਹਾਰੇ ਆਪਾਂ ਬੈਠੇ ਹਾਂ। ਤਾਂ ਕਰਕੇ ਜਿੰਨਾ ਕੁ ਮੈਂ ਦਿਖਾ ਸਕਦਾ ਉਨਾ ਕੁ ਆਪਾਂ ਨੇ ਕੱਪੜਾ ਪਾਇਆ ਹੋਇਆ ਦੁਕਾਨ ਦੇ ਵਿੱਚ, ਕਿਉਂਕਿ ਜ਼ਿਆਦਾ ਕੱਪੜਾ ਫਿਰ ਮੈਨੂੰ ਚੁੱਕ ਕੇ ਦਿਖਾਉਣਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਬਸ ਜਿੰਨਾ ਕੁ ਮੈਂ ਬੈਠਾ ਬੈਠਾ ਦਿਖਾ ਸਕਾਂ ਉਨਾ ਕੁ ਆਪਾਂ ਨੇ ਕੱਪੜਾ ਪਾਇਆ ਹੈਗਾ। ਤੇ ਪਾਉਣ ਨੂੰ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ ਕੱਪੜਾ, ਪਰ ਨਹੀਂ ਹਜੇ ਇੰਨਾ ਕੁ ਫਿਰ ਮੈਨੂੰ ਮੁਸ਼ਕਲ ਹੋ ਜੂਗਾ ਜ਼ਿਆਦਾ। ਤੇ ਜਿੰਨਾ ਕੁ ਕੰਮ, ਮਤਲਬ ਕਹਿੰਦੇ ਹੁੰਦੇ ਨੇ ਜਿੰਨੀ ਕੁ ਚਾਦਰ ਹੋਵੇ ਉਨੇ ਕੁ ਪੈਰ ਪਸਾਰਨੇ ਚਾਹੀਦੇ ਨੇ। ਆਪਾਂ ਨੇ ਉਨਾ ਕੁ ਹੀ ਕੰਮ ਕਰਿਆ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਆਪ। ਤੇ ਬਾਕੀ ਤੇ ਹੁਣ ਸ਼ਾਮ ਹੋ ਗਈ ਜੀ, ਬੱਦਲ ਹੋ ਗਿਆ, ਫਿਰ ਬਹੁਤ ਜ਼ਿਆਦਾ ਹਵਾ ਚੱਲ ਪਈ, ਮੌਸਮ ਹੋ ਗਿਆ ਖਰਾਬ। ਤੇ ਪਿੱਛੇ ਤੁਹਾਨੂੰ ਦਿਖਦਾ ਹੋਣਾ ਹਵਾ ਚੱਲਦੀ ਹੈ, ਵੈਸੇ ਜਾਲੀ ਵਿੱਚ ਦੀ ਘੱਟ ਦਿਸਦਾ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਅੱਜ ਦੇ ਬਲੌਗ the and, ਤੇ ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੇਂ ਬਲੌਗ ਦੇ ਨਾਲ। ਤੇ ਤੁਹਾਨੂੰ ਰਿਕੁਐਸਟ ਹੈ ਜਰੂਰ ਕਮੈਂਟ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਬਲੌਗ ਨੂੰ, ਪਲੀਜ਼ ਵੱਧ ਤੋਂ ਵੱਧ ਦੇਖਿਆ ਕਰੋ। ਤੇ ਅੱਗੇ ਮੈਂਬਰਾਂ ਨੂੰ ਵੀ, ਆਪਣੇ ਫੈਮਿਲੀ ਮੈਂਬਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਵਾਚ ਟਾਈਮ ਕਾਫੀ ਪ੍ਰੋਬਲਮ ਹੈਗੀ ਨਾ, ਵਾਚ ਟਾਈਮ ਬਾਹਲਾ ਘੱਟ ਹੈਗਾ। ਇੱਕ ਵਾਰੀ ਵਾਚ ਟਾਈਮ ਪੂਰਾ ਕਰਾ ਦਿਓ ਪਲੀਜ਼, ਤੇ ਬੇਨਤੀ ਹੈ ਜੀ ਇਹ ਸਾਰਿਆਂ ਨੂੰ। ਤੇ ਦੇਖੋ ਹਰ ਬਾਤ ਕਿੰਨੀ ਨਾ ਮਿਹਨਤ ਕਰਦੇ ਆਂਗੇ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਕੱਲੀ ਇਕੱਲੀ ਗੱਲ ਰਿਕਾਰਡ ਕਰਨੀ ਹੈ ਨਾ, ਤੇ ਬਾਕੀ ਹੋਰ ਕੰਮ ਵੀ ਨਾਲ ਹੁੰਦੇ ਕਰਨੇ। ਤੇ ਇੱਦਾਂ ਗਾ ਵੀ ਚਲੋ ਸਾਰਿਆਂ ਦੇ ਸਹਿਯੋਗ ਨਾਲ ਹੈ ਨਾ, ਚਲੋ ਆਪਣਾ ਚੈਨਲ ਜੇ ਇੱਕ ਵਾਰ ਮੋਨੋਟਾਈਜ਼ ਹੋ ਜੇ ਤਾਂ ਇਹ ਮੇਰਾ ਪ੍ਰੋਮਿਸ ਹੈ, ਜਿੰਨੇ ਵੀ ਆਪਣੇ ਆ ਸਕਦੇ ਸਾਰਿਆਂ ਨੂੰ ਇਨਵਾਈਟ ਕਰਾਂਗੇ ਤੇ ਪਾਰਟੀ ਕਰਾਂਗੇ ਜਦ ਇੱਕ ਵਾਰੀ ਪਹਿਲੀ ਆਮਦਨ ਆਪਾਂ ਨੂੰ ਆਈ YouTube ਦੀ, ਇਹ ਪ੍ਰੋਮਿਸ ਹੈ ਸਾਡੇ ਨਾਲ। ਤੇ ਜ਼ਰੂਰ ਵੱਧ ਤੋਂ ਵੱਧ ਆਪਣੇ ਬਲੌਗ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਕੱਲ੍ਹ ਕਮੈਂਟ ਸਿਰਫ ਇੱਕੋ ਹੀ ਆਇਆ ਸੀਗਾ ਭੈਣ ਦਾ, ਤੇ ਅੱਜ ਸਵੇਰੇ ਇੱਕ ਵੀਰੇ ਦਾ ਕਮੈਂਟ ਆ ਗਿਆ, ਦੋ ਕਮੈਂਟ ਆਏ ਨੇ। ਤੇ ਬੇਨਤੀ ਜੀ ਵੱਧ ਤੋਂ ਵੱਧ ਕਮੈਂਟ ਕਰੋ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।